ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਜੀ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਫੇਰ ਇੱਕ ਵਾਰ ਹਾਜ਼ਰ ਹਾਂ ਨਵੀਂ ਵਿਚਾਰ ਲੈ ਕੇ। ਕੋਈ ਵੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਵਾਂਗਾ ਜੀ। ਸੋ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਪਾਂ ਕਿਸ ਟੌਪਿਕ ਤੇ ਅੱਜ ਗੱਲ ਕਰਨ ਜਾ ਰਹੇ ਹਾਂ। ਸੋ ਪਹਿਲਾਂ ਇਹ ਕਲਿੱਪ ਦੇਖੋ, ਫਿਰ ਆਪਾਂ ਆਪਣੀ ਵਿਚਾਰ ਪੇਸ਼ ਕਰਦੇ ਹਾਂ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਸਿਮਰਨ ਜੀ।
ਹਾਂਜੀ, ਕਿੱਥੇ ਰਹਿੰਦੇ ਹੋ?
ਭਾਈ ਮਨ ਸਾਹਿਬ।
ਕੀ ਗੱਲਬਾਤ ਕੀ ਹੋਈ ਸੀ?
ਗੱਲਬਾਤ ਭਾਜੀ ਮੈਂ ਨਾ ਕੱਲ੍ਹ ਮੇਲਾ ਸੀ ਆਪਣੇ ਭਾਈ ਮਨ ਸਾਹਿਬ ਗੁਰਦੁਆਰੇ ਗੁਰਦੁਆਰੇ ਮੇਲਾ ਸੀ ਅਤੇ ਮੈਂ ਰਾਤ ਨੂੰ ਨਾ ਲ- ਲੰਗਰ ਹਾਲ ਦੇ ਵਿੱਚ ਨਾ ਉੱਥੇ ਮੈਂ ਬੈਠਾ ਲੰਗਰ ਖਾਣ ਵਾਸਤੇ ਅਤੇ ਉਹ ਬਾ ਇੱਕ ਸੇਵਾਦਾਰ ਸੀ ਉਹਨਾਂ ਦਾ, ਸਿਰਫ ਹੈੱਡ ਕਵਰ ਨਹੀਂ ਕੀਤਾ ਅਤੇ ਮੈਨੂੰ ਨਾ ਗਾਲ ਕੱਢ ਕੇ ਕਹਿੰਦਾ ਵੀ ਕੀ ਗੱਲ, ਤੇਰੇ ਕੋਲ ਸਿਰ ਨਹੀਂ ਢੱਕਿਆ ਜਾਂਦਾ?
ਅੱਛਾ ਜੀ।
ਮੈਂ ਕਿਹਾ ਵੀਰ ਜੀ, ਇਹ ਮਤਲਬ ਵੀ ਗੱਲ ਤੁਸੀਂ ਪਿਆਰ ਨਾਲ ਵੀ ਕਹਿ ਸਕਦੇ ਜੇ। ਬਸ ਇੰਨੀ ਗੱਲ ਹੋਈ ਆ, ਉਹਨੇ ਮਤਲਬ ਵੀ ਬਾਲਟੀ ਥੱਲੇ ਰੱਖ ਕੇ ਨਾ ਮੇਰੇ 'ਤੇ ਹਮਲਾ ਕਰਤਾ ਉਹਨੇ। ਠੀਕ ਆ, ਫਿਰ ਚਲੋ ਲੋਕਾਂ ਨੇ ਛੁਡਾ ਦਿੱਤਾ। ਫਿਰ ਥੋੜ੍ਹਾ ਜਿਹਾ ਮੈਂ ਅੱਗੇ ਗਿਆ, ਮਤਲਬ ਵੀ ਆਪਣਾ ਮੇਰੇ ਕ- ਇੱਥੇ ਇਹਨੇ ਕੜੇ ਮਾਰੇ ਪਹਿਲਾਂ ਸਿਰ 'ਤੇ।
ਹੂੰ
ਠੀਕ ਆ, ਉਹ ਮੈਂ ਪਾਣੀ ਥੱਲੇ ਕਰਕੇ ਨਾ ਮੈਂ ਸਾਫ਼ ਕਰਨ ਗਿਆ, ਉਹਨੇ ਜਦੋਂ ਮਗਰੋਂ ਫੇਰ ਆ ਗਿਆ, ਫੇਰ ਇਹਨੇ ਲੈ ਕੇ ਨਾ ਡੰਡੇ, ਉਹ ਡੰਡਾ ਲੈ ਕੇ ਨਾ ਉਹ ਮਾਰੇ ਇਹਨੇ। ਫਿਰ ਉਸ ਤੋਂ ਬਾਅਦ ਇਹ ਮਤਲਬ ਵੀ ਇਹਦੇ ਨਾਲ ਇੱਕ ਇਹਦੇ ਇੱਕ ਸਾਥੀ ਹੋਰ ਆ ਗਿਆ, ਉਹਨੇ ਕਿਰਪਾਨਾਂ ਨਾਲ ਮੇਰੇ 'ਤੇ ਮੂੰਹ 'ਤੇ ਵਾਰ ਕਰਨ ਲੱਗਾ, ਪਰ ਮੈਂ ਬਾਹਾਂ ਅੱਗੇ ਕਰਤੀਆਂ, ਨਹੀਂ ਤਾਂ ਉਹਨੇ ਮਾਰ ਦੇਣਾ ਸੀ ਉਹਨੇ।
ਹੂੰ ਹੂੰ ਤੇ ਤੁਸੀਂ ਕਿੰਨੇ ਜਣੇ ਸੀ?
ਹਾਂਜੀ। ਮੈਂ ਤਾਂ ਇਕੱਲਾ ਹੀ ਹਾਂ ਭਾਜੀ, ਮੈਂ ਭਣੇਵੀਂ, ਮੇਰੀ ਭਣੇਵੀਂ ਸੀ ਨਾਲ ਅਤੇ ਅਤੇ ਇੱਕ ਮੇਰੇ ਮੰਮਾ ਬੈਠੇ ਸੀ ਮਗਰਲੇ ਪਾਸੇ।
ਕਿੰਨੇ ਜਣੇ ਸੀ?
ਹਾਂਜੀ, ਤੁਸੀਂ ਇਸ ਲੜਕੇ ਦੀ ਸਾਰੀ ਗੱਲਬਾਤ ਸੁਣ ਲਈ ਹੋਵੇਗੀ। ਹਸਪੀਟਲ ਵਿੱਚ ਪਿਆ ਏ ਤੇ ਪ੍ਰੈਸ ਰਿਪੋਰਟਰ ਇਸ ਦੀ ਇੰਟਰਵਿਊ ਲੈ ਰਹੇ ਨੇ ਚੈਨਲ ਵਾਲੇ। ਪਤਾ ਨਹੀਂ ਇਹ ਅੱਜ ਦੀ ਖਬਰ ਹੈ ਜਾਂ ਕੁਝ ਦਿਨ ਪਹਿਲਾਂ ਦੀ ਖਬਰ ਹੈ, ਪਰ ਜਦੋਂ ਮੈਂ ਸੁਣੀ, ਮੈਂ ਦੇਖੀ ਤੇ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ ਇਸ ਤੇ ਜ਼ਰੂਰ ਕੋਈ ਨਾ ਕੋਈ ਪ੍ਰਤੀਕਿਰਿਆ, ਕੋਈ ਨਾ ਕੋਈ ਵਿਚਾਰ ਪੇਸ਼ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਘਰ ਦੇ ਵਿੱਚ ਇਹੋ ਜਿਹੇ ਹਾਲਾਤ ਜਾਂ ਗੁਰੂ ਘਰਾਂ ਦੇ ਵਿੱਚ ਆਹ ਆਹ ਕੁਛ ਹੋ ਰਿਹਾ ਹੈ ਗਈ ਹੋਈ ਸੰਗਤ ਦੇ ਨਾਲ, ਤੇ ਬੰਦਾ ਸੇਫ ਕਿੱਥੇ ਹੈ ਫਿਰ? ਜੇ ਗੁਰੂ ਘਰਾਂ ਦੇ ਵਿੱਚ ਇੰਨੀ ਈਗੋ ਵਾਲੇ, ਇੰਨੇ ਹੰਕਾਰ ਵਾਲੇ ਲੋਕ ਤੁਰੇ ਫਿਰਦੇ ਨੇ ਸੇਵਾ ਦੇ ਨਾਂ ਤੇ, ਜਿਹੜੇ ਗੁੰਡਾਗਰਦੀ ਕਰ ਰਹੇ ਨੇ। ਜਦੋਂ ਕਿਤੇ ਇਦਾਂ ਦੀ ਕੋਈ ਘਟਨਾ ਸਾਹਮਣੇ ਆਉਂਦੀ ਹੈ ਨਾ, ਤਾਂ ਇੱਕ ਆਵਾਜ਼ ਅੰਦਰੋਂ ਉੱਠਦੀ ਹੈ ਵੀ ਇਹ ਸੇਵਾ ਹੋ ਰਹੀ ਹੈ ਜਾਂ ਸੇਵਾ ਦੇ ਨਾਂ ਤੇ ਗੁੰਡਾਗਰਦੀ ਹੋ ਰਹੀ ਹੈ ਗੁਰੂ ਘਰਾਂ ਦੇ ਵਿੱਚ। ਇਹ ਸੇਵਾ ਹੈ ਜਾਂ ਗੁੰਡਾਗਰਦੀ ਹੈ? ਇਹ ਤੇ ਸਿਰਫ ਇੱਕ ਘਟਨਾ ਹੈ ਪਿਆਰਿਓ, ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾ ਵਾਪਰਦੀਆਂ ਰਹਿੰਦੀਆਂ ਨੇ ਜਿਹੜੀਆਂ ਲੋਕਾਂ ਦੇ ਸਾਹਮਣੇ ਨਹੀਂ ਆਉਂਦੀਆਂ। ਇਹ ਤੇ ਚਲੋ ਆ ਗਈ, ਪਬਲਿਕ ਹੀ ਆ ਗਈ, ਜਾਂ ਹੋਰ ਵੀ ਪਿੱਛੇ ਕਈ ਤਰ੍ਹਾਂ ਦੀਆਂ ਆ ਜਾਂਦੀਆਂ ਨੇ, ਪਰ ਬਹੁਤ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਸਾਨੂੰ। ਜਿਸ ਤਰ੍ਹਾਂ ਹੁਣ ਇਹ ਬੱਚਾ ਦੱਸ ਰਿਹਾ ਏ ਕਿ ਸਿਰਫ ਸਿਰ ਨੰਗਾ ਰੱਖ ਕੇ ਲੰਗਰ ਹਾਲ ਵਿੱਚ ਚਲਾ ਗਿਆ।
ਮੈਂ ਤੁਹਾਡੇ ਨਾਲ ਇੱਕ ਪਹਿਲਾਂ ਹੋਰ ਗੱਲ ਸਾਂਝੀ ਕਰਦਾ, ਇਹ ਵੀ ਕਿਸੇ ਬੱਚੇ ਦੇ ਨਾਲ ਵਾਪਰੀ ਹੋਈ ਅਸਲੀ ਘਟਨਾ ਹੈ। ਇਹ ਇਹ ਸਾਰੀ ਗੱਲਬਾਤ ਉਸ ਲੜਕੇ ਨੇ ਕਿੱਥੇ ਕਿਸੇ ਕਥਾਵਾਚਕ ਨੂੰ, ਕਿਸੇ ਪ੍ਰਚਾਰਕ ਨੂੰ ਸੁਣਾਈ ਸੀ। ਉਹ ਆਖਣ ਲੱਗਾ ਕਿ ਭਾਈ ਸਾਹਿਬ ਜੀ, ਵੀ ਮੈਂ ਇੱਕ ਵਾਰ ਤੇ ਇੰਡੀਆ ਜਾਂ ਪੰਜਾਬ ਵਿੱਚ ਜਾ ਕੇ ਗੁਰੂ ਘਰਾਂ ਦੇ ਦਰਸ਼ਨ ਕਰ ਲਏ ਨੇ, ਪਰ ਮੇਰਾ ਹੁਣ ਮਨ ਦੁਬਾਰਾ ਨਹੀਂ ਕਰਦਾ ਕਿ ਮੈਂ ਇੰਡੀਆ ਜਾ ਕੇ ਜਾਂ ਪੰਜਾਬ ਜਾ ਕੇ ਗੁਰੂ ਘਰਾਂ ਦੇ ਦਰਸ਼ਨ ਕਰਾਂ। ਕਿਉਂਕਿ ਉਹ ਬੱਚਾ ਸ਼ਾਇਦ ਕਿਸੇ ਬਾਹਰਲੀ ਕੰਟਰੀ ਦਾ ਬੋਰਨ ਸੀ, ਯੂਰਪ, ਇੰਗਲੈਂਡ, ਕੈਨੇਡਾ, ਸ਼ਾਇਦ ਕਿਸੇ ਇਹਨਾਂ ਕੰਟਰੀਆਂ ਦੇ ਵਿੱਚੋਂ ਸੀ। ਤੇ ਚਲੋ ਗੁਰਮਤਿ ਤੋਂ ਪ੍ਰਭਾਵਿਤ ਹੋਇਆ, ਗੁਰੂ ਵਾਲਾ ਹੋ ਗਿਆ, ਅੰਮ੍ਰਿਤ ਛਕ ਲਿਆ। ਤੇ ਹੁਣ ਸੁਭਾਵਿਕ ਉਹਦੇ ਮਨ ਵਿੱਚ ਆਇਆ ਕਿ ਕਿਉਂ ਨਾ ਇੱਕ ਵਾਰ ਗੁਰੂ ਘਰਾਂ ਦੇ ਦਰਸ਼ਨ ਕਰਾਂ ਪੰਜਾਬ ਵਿੱਚ ਜਾ ਕੇ। ਤੇ ਉਹ ਸਾਰੀ ਆਪਣੀ ਹੱਡਬੀਤੀ ਸੁਣਾ ਰਿਹਾ ਕਥਾਵਾਚਕ ਨੂੰ। ਕਹਿੰਦਾ ਕਿ ਮੈਂ ਇੱਕ ਵਾਰ ਤੇ ਚਲਾ ਗਿਆ ਗੁਰੂ ਘਰਾਂ ਦੇ ਦਰਸ਼ਨ ਕਰਨ, ਪਰ ਮੈਂ ਹੁਣ ਦੁਬਾਰਾ ਨਹੀਂ ਜਾਵਾਂਗਾ, ਕੰਨਾਂ ਨੂੰ ਹੱਥ ਲੱਗ ਗਏ। ਉਹ ਕਹਿੰਦੇ ਹੋਇਆ ਕੀ ਤੇਰੇ ਨਾਲ ਇੱਦਾਂ ਦਾ? ਕਹਿੰਦਾ ਭਾਈ ਸਾਹਿਬ ਜੀ, ਮੈਂ ਇੱਕ ਇਤਿਹਾਸਕ ਗੁਰੂ ਘਰ ਦੇ ਵਿੱਚ ਜਦੋਂ ਮੱਥਾ ਟੇਕਣ ਗਿਆ ਤੇ ਜਿੱਥੇ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਜਾਂਦੇ ਸੀ, ਜਦੋਂ ਮੈਂ ਲੰਘਣ ਲੱਗਾ, ਕਹਿੰਦਾ ਹੋਰ ਵੀ ਸੰਗਤਾਂ ਸੀ, ਜਦੋਂ ਮੈਂ ਲੰਘਣ ਲੱਗਾ ਤੇ ਜਿਹੜਾ ਸੇਵਾਦਾਰ ਖੜਾ ਸੀ ਦਰਵਾਜ਼ੇ ਤੇ, ਉਹਨੇ ਮੇਰੇ ਕਾਲਰ ਤੋਂ ਫੜ ਕੇ ਮੈਨੂੰ ਪਿੱਛੇ ਨੂੰ ਖਿੱਚ ਲਿਆ। ਖੈਰ ਕਹਿੰਦਾ ਬੋਲਿਆ ਉਹਨੇ ਕੁਝ ਨਹੀਂ, ਕਿਹਾ ਕੁਝ ਨਹੀਂ, ਤੇ ਮੈਂ ਵੀ ਦੇਖਿਆ ਵੀ ਇੱਦਾਂ ਦਾ ਕੀ ਹੋ ਗਿਆ। ਕਹਿੰਦਾ ਮੈਂ ਥੋੜ੍ਹਾ ਜਿਹਾ ਹੈਰਾਨ ਹੋ ਗਿਆ, ਡਰ ਵੀ ਗਿਆ। ਤੇ ਖੈਰ ਕਹਿੰਦਾ ਮੈਂ ਫਿਰ ਦਹਿਲੀਜ਼ ਤੇ ਮੱਥਾ ਟੇਕਿਆ ਤੇ ਅੱਗੇ ਨੂੰ ਜਦੋਂ ਫਿਰ ਲੰਘਣ ਲੱਗਾ ਸੰਗਤ ਦੇ ਨਾਲ, ਤੇ ਐਤਕੀ ਤਾਂ ਉਹਨੇ ਕਹਿੰਦਾ ਜਿਹੜਾ ਉਹ ਵਰਸ਼ਾ ਫੜਿਆ ਸੀ ਸੇਵਾਦਾਰ ਨੇ, ਤੇ ਉਹ ਮੇਰੇ ਢੂਹੀ 'ਚ ਮਾਰਿਆ, ਉਹਦੀ ਬੈਕ ਸਾਈਡ, ਉਹਦੀ ਮੁੱਠ। ਤੇ ਕਹਿੰਦਾ ਮੈਨੂੰ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਕਿ ਤੈਨੂੰ ਪਤਾ ਨਹੀਂ ਜਰਾਬਾਂ ਬਾਹਰ ਖੋਲ੍ਹ ਕੇ ਜਾਈਦੀਆਂ ਨੇ। ਪਿਆਰਿਓ, ਚਲੋ ਜਰਾਬਾਂ ਤਾਂ ਠੀਕ ਹੈ ਬਾਹਰ ਹੀ ਖੋਲ੍ਹ ਕੇ ਜਾਣੀਆਂ ਨੇ, ਪਰ ਕਿੰਨਾ ਚੰਗਾ ਹੁੰਦਾ ਜੇਕਰ ਉਹਦੇ ਪੈਰਾਂ ਦੇ ਵਿੱਚ ਆਪ ਬੈਠ ਜਾਂਦਾ, ਉਹਦੀਆਂ ਜਰਾਬਾਂ ਉਤਾਰਦਾ ਕਿ ਪੁੱਤਰ ਜਰਾਬਾਂ ਬਾਹਰ ਖੋਲ੍ਹ ਕੇ ਜਾਈਦੀਆਂ ਨੇ। ਹੁਣ ਜਿਸ ਤਰ੍ਹਾਂ ਇਸ ਬੱਚੇ ਦੇ ਨਾਲ ਕੀਤਾ, ਇਸ ਕਹਿੰਦਾ ਕਿ ਸਿਰ ਤੇ ਮੇਰੇ ਰੁਮਾਲ ਨਹੀਂ ਸੀ, ਕਿੰਨਾ ਚੰਗਾ ਹੁੰਦਾ, ਕਿੰਨਾ ਅੱਛਾ ਪ੍ਰਭਾਵ ਪੈਂਦਾ ਜੇਕਰ ਆਪਣੀ ਜੇਬ ਚੋਂ ਰੁਮਾਲ ਕੱਢ ਕੇ ਜਾਂ ਗੁਰੂ ਘਰੋਂ ਹੋਰ ਰੁਮਾਲ ਪਏ ਹੁੰਦੇ ਨੇ ਗੁਰੂ ਘਰ ਰੁਮਾਲ ਸਿਰ ਤੇ ਬੰਨ੍ਹਣ ਲਈ, ਉੱਥੋਂ ਰੁਮਾਲ ਲਿਆ ਕੇ ਇਹਦੇ ਸਿਰ ਤੇ ਆਪ ਬੰਨ੍ਹ ਦਿੰਦਾ ਕਿ ਪੁੱਤਰ, ਐ ਵੀਰ, ਐ ਭਰਾਵਾ, ਗੁਰੂ ਘਰ ਜਾਂ ਲੰਗਰ ਹਾਲ ਵਿੱਚ ਸਿਰ ਢੱਕ ਕੇ ਪ੍ਰਸ਼ਾਦਾ ਛਕੀਦਾ ਹੈ। ਇੰਨੀ ਗੱਲ ਕਹਿਣ ਦੇ ਨਾਲ ਕੀ ਹੋ ਜਾਣਾ ਸੀ, ਕੀ ਘਟ ਜਾਣਾ ਸੀ ਉਹਦਾ? ਪਰ ਨਹੀਂ, ਸਾਡੇ ਵਿੱਚ ਈਗੋ ਇੰਨੀ ਹੈ, ਸਾਡੇ ਵਿੱਚ ਹੰਕਾਰ ਹੈ ਇੰਨਾ ਕਿ ਅਸੀਂ ਤੇ ਪਤਾ ਨਹੀਂ ਲਾਇਸੈਂਸ ਲੈ ਲੈਂਦੇ ਹਾਂ ਕਿ ਗੁਰੂ ਘਰ ਦੇ ਵਿੱਚ ਅਧਿਕਾਰ ਹੀ ਸਾਡਾ ਹੈ। ਉਹ ਸਿਆਣੇ ਕਹਿੰਦੇ ਨੇ ਕਿ ਤੋੜਨ ਵਰਗਾ ਕੋਈ ਪਾਪ ਨਹੀਂ ਤੇ ਜੋੜਨ ਵਰਗਾ ਕੋਈ ਪੁੰਨ ਨਹੀਂ। ਜੇ ਆਪਾਂ ਨਾ ਕਿਸੇ ਨੂੰ ਗੁਰੂ ਦੇ ਨਾਲ ਜੋੜੀਏ ਤਾਂ ਉਹਦੇ ਨਾਲ ਦਾ ਕੋਈ ਪੁੰਨ ਨਹੀਂ, ਪਰ ਜੇਕਰ ਆਪਾਂ ਇੱਦਾਂ ਦੀ ਹੰਕਾਰ ਈਗੋ ਦਿਖਾ ਕੇ ਕਿਸੇ ਨੂੰ ਤੋੜ ਦਈਏ ਤੇ ਉਹਦੇ ਨਾਲ ਦਾ ਕੋਈ ਪਾਪ ਵੀ ਨਹੀਂ। ਹੁਣ ਜਿਸ ਤਰ੍ਹਾਂ ਇਹ ਬੱਚਾ ਤੋੜ ਦਿੱਤਾ, ਇਕੱਲਾ ਇਹ ਨਹੀਂ ਟੁੱਟਿਆ, ਚਾਰ ਹੋਰ ਵੀ ਇਹਦੇ ਨਾਲ ਟੁੱਟਣਗੇ। ਕਿਉਂਕਿ ਜਿੱਥੇ ਸਾਨੂੰ ਸਤਿਕਾਰ ਮਿਲਦਾ ਨਾ, ਪਿਆਰ ਮਿਲਦਾ, ਬੰਦਾ ਬਾਰ-ਬਾਰ ਉੱਥੇ ਜਾਂਦਾ ਏ, ਬਾਰ-ਬਾਰ ਜਾਣ ਨੂੰ ਦਿਲ ਕਰਦਾ। ਜਿੱਥੋਂ ਇੱਕ ਵਾਰੀ ਦੁਰਕਾਰਿਆ ਜਾਂਦਾ ਨਾ, ਤਾਂ ਬੰਦਾ ਦਸਾਂ ਨੂੰ ਹੋਰਾਂ ਨੂੰ ਬਿਠਾਉਂਦਾ ਏ ਕਿ ਭਾਈ ਉੱਥੇ ਨਹੀਂ ਜਾਣ ਦਾ ਫਾਇਦਾ, ਉੱਥੇ ਤੇ ਗੱਲ ਨਹੀਂ ਕਰਨੀ ਆਉਂਦੀ ਸੇਵਾਦਾਰਾਂ ਨੂੰ। ਇਹਨਾਂ ਦੀ ਸੇਵਾ ਦੇਖ ਕੇ ਇਹ ਲੱਗਦਾ ਕਿ ਇਹ ਸੇਵਾ ਨਿਰੀ ਸੇਵਾ ਹੀ ਏ, ਇਹਦੇ ਪਿੱਛੇ ਸਿਮਰਨ ਨਹੀਂ। ਐਵੇਂ ਤੇ ਨਹੀਂ ਸਤਿਗੁਰ ਸਾਨੂੰ ਕਹਿੰਦੇ ਨੇ ਕਿ ਸੇਵਾ ਸਿਮਰਨ, ਸੇਵਾ ਸਿਮਰਨ। ਜਿਹੜਾ ਸਿਮਰਨ ਹੈ ਜਾਂ ਜਿਹੜੀ ਬੰਦਗੀ ਹੈ, ਉਹ ਨਹੀਂ ਤੇ ਨਿਮਰਤਾ ਪੈਦਾ ਕਰਨੀ ਸੀ ਸੇਵਾ ਦੇ ਵਿੱਚ। ਕੱਲੀ ਸੇਵਾ ਕਰੀ ਜਾ ਰਹੇ ਹਾਂ ਆਪਾਂ, ਇਹ ਇਹ ਸਮ ਇਹ ਸਮਝ ਲਓ ਇਸ ਤਰ੍ਹਾਂ ਜਿਵੇਂ ਲਾੜੇ ਤੋਂ ਬਿਨਾਂ ਬਰਾਤ। ਬਰਾਤ ਤਾਂ ਅਸੀਂ ਲੈ ਕੇ ਤੁਰੇ ਹਾਂ, ਪਰ ਲਾੜਾ ਵਿੱਚ ਕੋਈ ਹੈ ਨਹੀਂ। ਸੇਵਾ ਕਰਦੇ ਹਾਂ ਗੁਰੂ ਘਰਾਂ ਵਿੱਚ ਜਾ ਕੇ, ਪਰ ਕਦੇ ਆਤਮ ਚਿੰਤਨ ਬੈਠ ਕੇ ਕੀਤਾ ਨਹੀਂ, ਆਪਣੇ ਆਪ ਨੂੰ ਜਾਣਿਆ ਨਹੀਂ। ਫਿਰ ਉਹ ਜਿਹੜੀ ਸੇਵਾ ਹੈ ਨਾ, ਉਹ ਵੀ ਹੰਕਾਰ ਦਾ ਰੂਪ ਬਣਾ ਲੈਂਦੀ ਹੈ, ਹੰਕਾਰ ਦਾ ਰੂਪ ਧਾਰਨ ਕਰ ਲੈਂਦੀ ਹੈ। ਫਿਰ ਫਿਰ ਇਹ ਹੁੰਦਾ ਹੈ, ਦੇਖਿਆ ਗਿਆ ਹੈ ਕਿ ਗੁਰੂ ਘਰਾਂ ਦੇ ਵਿੱਚ ਝਾੜੂ ਫੇਰਦੇ ਇੱਕ ਦੂਜੇ ਦੇ ਝਾੜੂ ਵਜਾਉਂਦੇ ਵੀ ਦੇਖੇ ਗਏ ਨੇ। ਜਿਹੜੇ ਗੁਰੂ ਘਰਾਂ ਵਿੱਚ ਭਾਂਡੇ ਧੋਂਦੇ ਨੇ, ਫਿਰ ਇੱਕ ਦੂਜੇ ਦੇ ਭਾਂਡੇ ਮਾਰੇ ਵੀ ਮਾਰਦੇ ਵੀ ਦੇਖੇ ਗਏ ਨੇ। ਕਿਉਂ ਹੁੰਦਾ ਹੈ? ਕਿਉਂਕਿ ਸੇਵਾ ਦੇ ਪਿੱਛੇ ਸਿਮਰਨ ਨਹੀਂ ਹੈ। ਸਿਮਰਨ ਹੀ ਤੇ ਸੇਵਾ ਨੂੰ ਨਿਮਰਤਾ ਦਾ ਰੂਪ ਦੇਣਾ ਸੀ। ਇਹ ਤੇ ਇਹ ਤੇ ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਨੇ ਜਾਂ ਗੁਰੂ ਘਰਾਂ ਦੇ ਪ੍ਰਬੰਧਕ ਢਾਂਚੇ ਚਲਾ ਰਹੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਭਾਈ ਸੇਵਾਦਾਰਾਂ ਨੂੰ ਇੱਕ ਖਾਸ ਹਦਾਇਤ ਕੀਤੀ ਜਾਵੇ ਕਿ ਠੀਕ ਹੈ, ਜੇ ਕੋਈ ਨੰਗੇ ਸਿਰ ਭੁਲੇਖੇ ਨਾਲ ਆ ਵੀ ਜਾਵੇ ਤੇ ਉਹਦੇ ਨਾਲ ਵਿਵਹਾਰ ਪਿਆਰ ਪੂਰਨ ਕਰੋ, ਉਹਨੂੰ ਜੋੜਨ ਦੀ ਕੋਸ਼ਿਸ਼ ਕਰੋ, ਨਾ ਕਿ ਤੋੜਨ ਦੀ। ਕਿਤੇ ਤੁਸੀਂ ਕੋਈ ਲਾਇਸੈਂਸ ਥੋੜ੍ਹੀ ਤੁਹਾਨੂੰ ਮਿਲ ਗਿਆ ਜੇ ਤੁਸੀਂ ਗੁਰੂ ਘਰ ਵਿੱਚ ਸੇਵਾ ਕਰ ਲਈ ਚਾਰ ਦਿਨ ਜਾ ਕੇ ਪੰਜ ਦਿਨ ਵੀ ਤੁਸੀਂ ਉੱਥੇ ਦੇ ਮਾਲਕ ਬਣ ਗਏ, ਠੇਕੇਦਾਰ ਬਣ ਗਏ। ਨਾਲੇ ਇਹ ਕੋਈ ਬਹੁਤ ਵੱਡਾ ਗੁਨਾਹ ਹੋ ਗਿਆ ਜੇ ਕੋਈ ਨੰਗੇ ਸਿਰ ਗੁਰੂ ਘਰ ਆ ਵੀ ਗਿਆ। ਮਰਿਆਦਾ ਬਣਾਈ ਹੋਈ ਹੈ, ਚਲੋ ਬਾਹਰੀ ਮਰਿਆਦਾ ਬਣਾਈ ਹੈ, ਬਾਅਦ ਚ ਹੀ ਬਣ ਗਈਆਂ ਮਰਿਆਦਾ, ਸਿਰ ਢੱਕ ਕੇ ਆਉਣਾ ਜੋ ਵੀ ਆਉਣਾ ਹੈ, ਪਰ ਮਰਿਆਦਾ ਨੂੰ ਆਪਾਂ ਪਿਆਰ ਨਾਲ ਵੀ ਦੱਸ ਸਕਦੇ ਹਾਂ। ਇੱਕ ਤਾਂ ਹੁੰਦਾ ਕਿ ਬੰਗਾ ਬੰਦਾ ਆਕੜ ਦੇ ਨਾਲ ਆਇਆ ਕਿ ਨਹੀਂ ਜੀ ਮੈਂ ਤੇ ਸਿਰ ਢੱਕਣਾ ਹੀ ਨਹੀਂ, ਉਹ ਕੁਝ ਹੋਰ ਗੱਲ ਹੈ। ਇੱਕ ਬੰਦਾ ਅਚਨਚੇਤ ਭੁੱਲ ਗਿਆ ਸਿਰ ਢੱਕਣਾ ਤੇ ਉਹਨੂੰ ਤੇ ਅਸੀਂ ਪਿਆਰ ਨਾਲ ਡੀਲ ਕਰ ਸਕਦੇ ਹਾਂ। ਜੇ ਅਗਲਾ ਨਾ ਮੰਨੇ ਤੁਹਾਡੇ ਪਿਆਰ ਨਾਲ ਕਹੇ ਤੇ ਫੇਰ ਗੱਲ ਕਰੋ। ਸੋ ਭਾਈ ਇੱਦਾਂ ਦੇ ਸੇਵਾਦਾਰਾਂ ਨੂੰ ਬੇਨਤੀਆਂ ਕਿ ਭਾਈ ਤੁਸੀਂ ਗੁਰੂ ਘਰਾਂ 'ਚ ਸੇਵਾ ਕਰਨ ਦੇ ਨਾਲੋਂ ਬਜਾਏ ਪਹਿਲਾਂ ਆਪਣੇ ਘਰ ਵਿੱਚ ਕੰਮਕਾਰ ਕਰਨਾ ਸਿੱਖੋ। ਜਿਹੜੇ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਬੈਠੇ ਨੇ ਨਾ, ਭਰਾ ਬੈਠੇ ਨੇ, ਆਲੇ ਦੁਆਲੇ ਦਾ ਸ਼ਰੀਕਾ ਭਾਈਚਾਰਾ ਹੈ, ਉਹਨਾਂ ਦੀ ਪਹਿਲਾਂ ਸੇਵਾ ਕਰਕੇ ਦੇਖ ਲਓ। ਮੈਂ ਦਾਅਵੇ ਨਾਲ ਕਹਿ ਸਕਦਾ ਜਿਹੜੇ ਇੱਦਾਂ ਦੇ ਸੇਵਾਦਾਰ ਹੋਣਗੇ ਨਾ, ਜਿਹੜੇ ਇਸ ਤਰ੍ਹਾਂ ਹੰਕਾਰ ਦੇ ਨਾਲ ਭਰ ਕੇ ਸੇਵਾ ਕਰਦੇ ਨੇ, ਇਹਨੇ ਕਦੇ ਆਪਣੇ ਘਰ ਵਿੱਚ ਆਪਣੇ ਮਾਂ-ਬਾਪ ਨੂੰ ਪਾਣੀ ਦਾ ਗਲਾਸ ਤੱਕ ਨਹੀਂ ਪੁੱਛਿਆ ਹੋਵੇਗਾ। ਪਰ ਜਿੱਥੇ ਇਹਨਾਂ ਦੀ ਈਗੋ ਨੂੰ ਪੱਠੇ ਪੈਂਦੇ ਨੇ, ਉੱਥੇ ਜਾ ਕੇ ਫਿਰ ਬਾਲਟੀਆਂ ਚੁੱਕ ਕੇ ਸੇਵਾ ਕਰਦੇ ਨੇ।
ਸੇਵਾ ਤੇ ਜਿਹਨੇ ਕੀਤੀ ਹੈ, ਸੇਵਾ ਪੁੱਛੋ ਸੇਵਾ ਕੀ ਹੁੰਦੀ ਹੈ, ਇਤਿਹਾਸ ਵਿੱਚੋਂ ਪੜ੍ਹੋ ਸੇਵਾ ਕੀ ਹੁੰਦੀ ਹੈ, ਭਾਈ ਕਨ੍ਹਈਆ ਜੀ ਨੂੰ ਪੁੱਛੋ ਸੇਵਾ ਕੀ ਹੁੰਦੀ ਹੈ, ਨਿਮਰਤਾ ਕੀ ਹੁੰਦੀ ਹੈ, ਜਿਨ੍ਹਾਂ ਨੂੰ ਦੁਸ਼ਮਣ ਤੇ ਮਿੱਤਰ ਇੱਕੋ ਹੀ ਨਜ਼ਰ ਆਉਂਦੇ ਸੀ। ਤੇ ਤੁਹਾਨੂੰ ਆਪਣੇ ਭਾਈ ਭਰਾ ਤੁਹਾਨੂੰ ਆਪਣੇ ਨਹੀਂ ਨਜ਼ਰ ਆਉਂਦੇ। ਉਹ ਜਿਸ ਤਰ੍ਹਾਂ ਬੱਚਾ ਦੱਸ ਰਿਹਾ ਹੈ ਕਿ ਪਹਿਲਾਂ ਮੇਰੇ ਸਿਰ 'ਚ ਕੜੇ ਮਾਰੇ, ਫਿਰ ਡੰਡੇ ਮਾਰੇ, ਤੇ ਜਦੋਂ ਚਲੋ ਇੱਥੇ ਨਹੀਂ ਗੱਲ ਖਤਮ ਹੋਈ, ਕਹਿੰਦਾ ਉਹਦਾ ਨਾਲ ਦਾ ਸਾਥੀ ਕਿਰਪਾਨ ਲੈ ਕੇ ਆ ਗਿਆ ਤੇ ਮੈਨੂੰ ਆਪਣੀਆਂ ਬਾਹਾਂ ਅੱਗੇ ਕਰਨੀਆਂ ਪਈਆਂ। ਸ਼ਰਮਨਾਕ ਗੱਲ ਹੈ। ਗੁਰੂ ਘਰਾਂ ਦੇ ਵਿੱਚ ਸੇਵਾ ਕਰਦਿਆਂ ਵਿੱਚ ਤੁਹਾਡੀ ਇੰਨੇ ਇੰਨਾ ਹੰਕਾਰ, ਈਗੋ ਤੁਹਾਡੇ ਵਿੱਚ ਆਈ ਜਾ ਰਹੀ ਹੈ। ਬੜਾ ਸਿੱਖੀ ਦਾ ਘਾਣ ਕਰ ਰਹੇ ਹੋ, ਬੜਾ ਧਰਮ ਦਾ ਪ੍ਰਚਾਰ ਕਰ ਰਹੇ ਹੋ ਤੁਸੀਂ। ਸੋ ਇਹ ਮੇਰੇ ਮਨ ਵਿੱਚ ਇੱਕ ਰੋਹ ਕਹਿ ਲਈਏ, ਇਹ ਵੀਡੀਓ ਦੇਖ ਕੇ ਆਇਆ ਕਿ ਨਹੀਂ। ਵੀਡੀਓ ਤੇ ਪਹਿਲਾਂ ਵੀ ਬਹੁਤ ਇੱਦਾਂ ਦੀਆਂ ਆਈਆਂ ਨੇ, ਗੁਰੂ ਘਰਾਂ ਦੇ ਵਿੱਚ ਬਹੁਤ ਕੁਛ ਹੋਇਆ ਹੈ, ਪਰ ਕਮ ਸੇ ਕਮ ਕਿਰਪਾ ਕਰੋ, ਪੰਜਾਬੀਆਂ ਦਾ ਅਕਸ ਪੂਰੀ ਦੁਨੀਆ ਵਿੱਚ ਵੈਸੇ ਹੀ ਬਹੁਤ ਖਰਾਬ ਕਰੀ ਜਾ ਰਹੇ ਨੇ ਲੋਕ, ਤੇ ਤੁਸੀਂ ਕਮ ਸੇ ਕਮ ਕਿਰਪਾ ਕਰੋ, ਗੁਰੂ ਘਰਾਂ ਦਾ ਅਕਸ ਖਰਾਬ ਨਾ ਕਰੋ। ਗੁਰੂ ਘਰਾਂ ਦੇ ਵਿੱਚ ਜੇ ਸੇਵਾ ਕਰਨੀ ਹੈ ਨਿਮਰਤਾ ਦੇ ਨਾਲ ਕਰੋ। ਜੇ ਕੋਈ ਤੁਹਾਨੂੰ ਇੱਦਾਂ ਦਾ ਸ਼ਰਾਰਤੀ ਅਨਸਰ ਦਿਸਦਾ ਹੈ ਜਿਹੜਾ ਸੇਵਾ ਦੇ ਨਾਂ ਤੇ ਆਪਣੇ ਉੱਥੇ ਰੋਹਬ ਜਮਾਉਣਾ ਚਾਹੁੰਦਾ ਹੈ ਜਾਂ ਆਕੜ ਪਾਉਣੀ ਚਾਹੁੰਦਾ, ਉਹਨੂੰ ਹੱਥ ਜੋੜ ਦਿਓ ਭਾਈ ਕਿ ਤੂੰ ਆਪਣੇ ਘਰ ਹੀ ਸੇਵਾ ਕਰ, ਗੁਰੂ ਘਰ ਵਿੱਚ ਆ ਜੀ ਸਦਕੇ ਆ, ਪਰ ਤੈਨੂੰ ਸੇਵਾ ਕਰਨ ਦੀ ਲੋੜ ਨਹੀਂ ਜੇਕਰ ਤੇਰੇ ਵਿੱਚ ਨਿਮਰਤਾ ਨਹੀਂ। ਸੋ ਪਿਆਰਿਓ, ਇੰਨੀਆਂ ਕੁ ਬੇਨਤੀਆਂ ਕਿ ਪ੍ਰਵਾਨ ਕਰਨੀਆਂ। ਫਿਰ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।